ਦੀਵਾਲੀ ਤੋਂ ਪਹਿਲਾਂ ਹਰਿਆਣਾ ਦੇ ਲੋਕਾਂ ਦੇ ਲਈ ਇੱਕ ਵੱਡੀ ਰਾਹਤ ਵਾਲੀ ਖਬਰ ਆਈ ਹੈ। ਸੂਬਾ ਸਰਕਾਰ ਲਗਭਗ 25,000 ਯੋਗ ਪਰਿਵਾਰਾਂ ਨੂੰ ਪਲਾਟ ਅਲਾਟ ਕਰਨ ਜਾ ਰਹੀ ਹੈ। ਇਹ ਪਲਾਟ ਜੋ ਹੈ ਉਹਨਾਂ ਲੋਕਾਂ ਨੂੰ ਦਿੱਤੇ ਜਾਣਗੇ ਜਿਨ੍ਹਾਂ ਦੀ ਸਾਲਾਨਾ ਆਮਦਨ ਜੋ ਹੈ 1,80,000 ਰੁਪਏ ਤੱਕ ਹੈ। ਸੂਤਰਾਂ ਅਨੁਸਾਰ ਇਸ ਯੋਜਨਾ ਦੇ ਤਹਿਤ ਸਰਕਾਰ 17 ਅਕਤੂਬਰ ਨੂੰ ਰਾਜ ਪੱਧਰੀ ਪ੍ਰੋਗਰਾਮ ਦਾ ਆਯੋਜਨ ਕਰ ਰਹੀ ਹੈ, ਜਿਸ ਦੀਆਂ ਤਿਆਰੀਆਂ ਜ਼ੋਰਾਂ ਤੇ ਹਨ। ਸਰਕਾਰ ਨੂੰ ਸਾਰੇ ਜ਼ਿਲ੍ਹਿਆਂ ਤੋਂ ਡੀਸੀ ਰਿਪੋਰਟ ਵੀ ਮਿਲ ਗਈ ਹੈ ਤੇ ਵੰਡ ਪ੍ਰਕਿਰਿਆ ਪੰਚਾਇਤ ਵਿਭਾਗ ਦੁਆਰਾ ਪੂਰੀ ਕੀਤੀ ਜਾਵੇਗੀ। ਪਹਿਲਾਂ ਅਰਜ਼ੀ ਦੇਣ ਵਾਲੇ ਲਾਭਪਾਤਰੀਆਂ ਦੀ ਚੋਣ ਜੋ ਹੈ ਉਹ ਡਰਾ ਰਾਹੀਂ ਕੀਤੀ ਗਈ ਹੈ। ਰਾਜ ਸਰਕਾਰ ਨੇ 561 ਪਿੰਡਾਂ ਅਤੇ 16 ਕਸਬਿਆਂ ਦੀ ਸੂਚੀ ਤਿਆਰ ਕੀਤੀ ਹੈ, ਜਿੱਥੇ ਇਹ ਪਲਾਟ ਦਿੱਤੇ ਜਾਣਗੇ। ਇਹ ਪਲਾਟ ਜੋ ਹੈ ਲਗਭਗ 50 ਗਜ਼ ਖੇਤਰ ਦੇ ਹੋਣਗੇ ਤੇ ਇਸ ਯੋਜਨਾ ਦੇ ਤਹਿਤ 14 ਜ਼ਿਲ੍ਹਿਆਂ ਦੇ 55 ਬਲਾਕ ਸ਼ਾਮਿਲ ਕੀਤੇ ਗਏ ਨੇ। ਇਹ ਕੰਮ ਜੋ ਹੈ ਪੜਾਅਵਾਰ ਕੀਤਾ ਜਾਵੇਗਾ, ਯਾਨੀ ਕਿ ਜਿਵੇਂ ਜਿਵੇਂ ਜ਼ਮੀਨ ਉਪਲਬਧ ਹੋਵੇਗੀ, ਪਲਾਟਾਂ ਦੀ ਗਿਣਤੀ ਵੀ ਵਧਾਈ ਜਾਵੇਗੀ। ਜ਼ਿਲ੍ਹੇ ਦੇ ਅਨੁਸਾਰ ਪਲਾਟਾਂ ਦੀ ਜੋ ਵੰਡ ਹੋਈ ਹੈ, ਉਸ ਬਾਰੇ ਜਾਣਕਾਰੀ ਦੇ ਦਿੰਦੇ ਹਾਂ। ਭਵਾਨੀ 39 ਪਲਾਟ, ਫਰੀਦਾਬਾਦ 33 ਪਲਾਟ, ਫਤਿਹਾਬਾਦ 165 ਪਲਾਟ, ਹਿਸਾਰ ਦੇ ਵਿੱਚ 766 ਪਲਾਟ, ਕੈਥਲ 87 ਪਲਾਟ, ਕਰਨਾਲ 2111 ਪਲਾਟ, ਕੁਰੂਕਸ਼ੇਤਰ 1834 ਪਲਾਟ, ਮਹਿੰਦਰਗੜ੍ਹ 313 ਪਲਾਟ ਤੇ ਇਸ ਦੇ ਨਾਲ ਪਾਣੀਪਤ 258 ਪਲਾਟ, ਰੋਹਤਕ 252, ਸਿਰਸਾ 2398 ਪਲਾਟ, ਸੋਨੀਪਤ 784 ਪਲਾਟ ਤੇ ਇਸ ਦੇ ਨਾਲ ਯਮੁਨਾ ਨਗਰ ਦੇ ਵਿੱਚ ਜੋ ਹੈ 86 ਪਲਾਟ। ਤੇ ਇਸ ਯੋਜਨਾ ਦੇ ਤਹਿਤ ਜੋ ਹੈ ਰਾਜ ਸਰਕਾਰ ਪ੍ਰਤੀ ਏਕੜ ਦੇ ਆਧਾਰ ਤੇ ਪੰਚਾਇਤਾਂ ਨੂੰ ਵਿੱਤੀ ਸਹਾਇਤਾ ਵੀ ਪ੍ਰਦਾਨ ਕਰੇਗੀ। ਇਸ ਦੇ ਨਾਲ ਦੱਸ ਦਈਏ, ਮਹਾਗ੍ਰਾਮਾਂ ਦੇ ਵਿੱਚ ਜੋ ਹੈ 50 ਲੱਖ ਪ੍ਰਤੀ ਏਕੜ ਤੇ ਹੋਰਾਂ ਪਿੰਡਾਂ ਦੇ ਵਿੱਚ ਜੋ ਹੈ 35 ਲੱਖ ਪ੍ਰਤੀ ਏਕੜ। ਤੇ ਵਿਕਾਸ ਕਾਰਜਾਂ ਨੂੰ ਤੇਜ਼ ਕਰਨ ਦੇ ਲਈ ਇਹ ਰਕਮ ਸਿੱਧੀ ਪੰਚਾਇਤਾਂ ਦੇ ਖਾਤਿਆਂ ਦੇ ਵਿੱਚ ਤਬਦੀਲ ਕੀਤੀ ਜਾਵੇਗੀ।